ਉਸ ਟਾਈਮ ਮਤਲਬ ਸਿੰਘ ਸੀ ਅੰਦਰ, ਕੋਲੇ ਅਸਲਾ ਸੀ, ਫੌਜਾਂ ਬਾਹਰੇ ਆਰਮੀ ਲੱਗ ਚੁੱਕੀ ਸੀ।
ਫੌਜਾਂ ਆ ਚੁੱਕੀਆਂ ਸੀ ਬਾਹਰ, ਆਰਮੀ ਖੜੀ ਸੀ?
ਜਿਹੜਾ ਮਿਲਟਰੀ ਵੱਲੋਂ ਪਹਿਲਾ ਬੰਬ ਧਮਾਕਾ ਹੈ ਉਹ ਸ੍ਰੀ ਸਰੋਵਰ ਸਾਹਿਬ ਤੇ ਕੀਤਾ ਗਿਆ ਚਾਰ ਜੂਨ ਨੂੰ ਸਵੇਰੇ।
ਕਿੰਨੇ ਵਜੇ?
ਉਹ ਬੰਬ ਧਮਾਕਾ ਹੋਣ ਤੋਂ ਬਾਅਦ ਫਿਰ ਗੋਲੀ ਚੱਲ ਪਈ, ਗੋਲੀ ਸ਼ੁਰੂ ਹੋ ਗਈ ਜੀ। ਅੰਦਰੋਂ ਵੀ ਗੋਲੀ ਚੱਲੀ, ਬਾਹਰੋਂ ਵੀ ਗੋਲੀ ਚੱਲੀ।
ਹੂੰ।
ਚਾਰ ਜੂਨ ਨੂੰ ਅਸੀਂ ਗੁਰੂ ਰਾਮਦਾਸ ਸਰਾਂ ਦੇ ਵਿੱਚ ਹੀ ਰਹੇ। ਚਾਰ ਜੂਨ ਨੂੰ ਵੀ ਉੱਥੇ ਲਿਜਾ ਕੇ ਉਹ ਜਿਹੜਾ ਸੌ ਡੇਢ ਸੌ ਬੰਦਾ ਸੀ, ਸਾਰੇ ਹੀ ਬੀਬੀਆਂ ਬੱਚੇ, ਤੇ ਉਹ ਸਾਰੇ ਦੇ ਸਾਰੇ ਜੀ ਉੱਥੇ ਗੋਲੀਆਂ ਮਾਰ ਮਾਰ, ਬੰਬ ਮਾਰ ਕੇ ਸਾਰੇ ਦੇ ਸਾਰੇ ਸ਼ਹੀਦ ਕਰ ਸਾਰਾ ਕੁਝ ਜੀ।
ਵਿੱਚੇ ਬੀਬੀਆਂ, ਵਿੱਚੇ ਬੱਚੇ।
ਉੱਥੇ ਕੋਈ ਨਹੀਂ ਦੇਖਿਆ ਕਿਸੇ ਨੇ ਵੀ। ਜਦੋਂ ਉੱਥੋਂ ਭੱਜਿਆ ਜੀ, ਪਿੱਛੇ ਇੱਕ ਰਜਾਈਆਂ ਦਾ ਮਤਲਬ ਢੇਰ ਲੱਗਿਆ ਹੋਇਆ ਸੀ। ਮੈਂ ਉਹਨਾਂ ਦੇ ਵਿੱਚ ਮਤਲਬ ਲੁਕਣ ਦੀ ਕੋਸ਼ਿਸ਼ ਕੀਤੀ ਆਪਣੀ, ਪਰ ਉਹਨਾਂ ਰਜਾਈਆਂ ਨੂੰ ਅੱਗ ਲੱਗੀ ਹੋਈ ਸੀ। ਉਹਨਾਂ ਅੱਗ ਦੇ ਵਿੱਚੋਂ ਨਿਕਲ ਕੇ, ਉਹ ਰਜਾਈਆਂ ਦੇ ਵਿੱਚੋਂ ਲੱਗੀ ਅੱਗ ਦੇ ਵਿੱਚੋਂ ਨਿਕਲ ਕੇ ਜੀ ਮੈਂ ਐਂ ਬਰਾਂਡੇ 'ਚ ਬਹਿ ਗਿਆ। ਮੇਰੇ ਉੱਤੇ ਦੋ ਚਾਰ ਸਿੰਘ ਬਜ਼ੁਰਗ ਕਿੱਥੋਂ ਦੇ ਸੀ ਨਹੀਂ, ਉਹ ਮੇਰੇ ਉੱਤੇ ਹੋਰ ਡਿੱਗ ਪਏ। ਸਾਡਾ ਬਚਣ ਦਾ ਕਾਰਨ ਇਹ ਹੋ ਗਿਆ ਵੀ ਅਸੀਂ ਉਸ ਪਾਸੇ ਬਹਿ ਗਏ ਜਾ ਕੇ ਜਿੱਧਰ ਮਿਲਟਰੀ ਬੈਠੀ ਸੀ। ਜਿਹੜੇ ਉਹਦੇ ਆਪੋਜੀਟ ਨੂੰ ਲੋਕ ਭੱਜੇ, ਉਹ ਉਹਨਾਂ ਨੇ ਗੋਲੀਆਂ ਮਾਰ ਮਾਰ ਕੇ ਉਹ ਮੌਕੇ ਤੇ ਸਾਰੇ ਮਾਰ ਦਿੱਤੇ ਗਏ। ਉਸ ਟਾਈਮ ਮਤਲਬ ਸਿੰਘ ਸੀ ਅੰਦਰ, ਕੋਲੇ ਅਸਲਾ ਸੀ, ਚੋਲੇ ਪਾਏ ਹੋਏ ਸੀ।
ਹੂੰ। ਫੌਜਾਂ ਆ ਚੁੱਕੀਆਂ ਸੀ ਬਾਹਰ, ਆਰਮੀ ਖੜੀ ਸੀ?
ਫੌਜਾਂ ਬਾਹਰੇ ਆਰਮੀ ਲੱਗ ਚੁੱਕੀ ਸੀ।
ਟੈਂਕ ਵਗੈਰਾ?
ਨਹੀਂ, ਟੈਂਕ ਨਹੀਂ ਦਿਸੇ, ਟੈਂਕ ਤਾਂ ਲਾਸਟ 'ਚ ਬੜੇ ਨੇ, ਟੈਂਕ ਨਹੀਂ, ਪਰ ਬਾਹਰ ਬਾਹਰਲੀਆਂ ਜਿਹੜੀਆਂ ਇਮਾਰਤਾਂ ਸੀ ਉਹਨਾਂ ਤੇ ਮੋਰਚਾਬੰਦੀ ਕਰ ਲਈ ਸੀ ਸਰਕਾਰ ਨੇ, ਕਿਉਂਕਿ ਇੱਕ ਜੂਨ ਨੂੰ ਵੀ ਪਹਿਲਾਂ ਗੋਲੀ ਚੱਲੀ ਸੀ ਆਰ ਪੀ ਦੇ ਨਾਲ, ਉਸ ਘੰਟੇ ਅੱਠ ਦਸ ਘੰਟੇ ਗੋਲੀ ਚੱਲੀ।
ਹੂੰ। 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 ਜੀ।
ਤੇ ਅਸੀਂ ਫਿਰ ਤਿੰਨ ਜੂਨ ਨੂੰ ਦਰਸ਼ਨ ਮੇਲੇ ਕਰਨ ਤੋਂ ਬਾਅਦ ਅਸੀਂ ਆ ਕੇ ਸਰਾਂ ਦੇ ਵਿੱਚ ਆਰਾਮ ਕੀਤਾ। ਤੇ ਚਾਰ ਜੂਨ ਦੀ ਜਦੋਂ ਸਵੇਰ ਹੁੰਦੀ ਹੈ, ਮੈਂ ਤੁਹਾਨੂੰ ਦੱਸਦਾ ਵੀ ਉਸ ਦਿਨ ਗੁਰੂ ਅਰਜਨ ਪਾਤਸ਼ਾਹ ਜੀ, ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਉਹਨਾਂ ਦਾ ਸ਼ਹੀਦੀ ਦਿਹਾੜਾ ਸੀ। ਸ਼ਹੀਦੀ ਦਿਹਾੜਾ ਹੋਣ ਕਾਰਨ ਪਤਾ ਨਹੀਂ ਸਰਕਾਰ ਨੇ ਜਾਣ ਬੁੱਝ ਕੇ ਦਿਨ ਚੁਣਿਆ, ਤੇ ਉਸ ਦਿਨ ਸੰਗਤ ਸੀ ਜਿਹੜੀ ਬਹੁਤ ਭਾਰੀ ਮਾਤਰਾ ਦੇ ਵਿੱਚ, ਭਾਰੀ ਤਾਦਾਦ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਲਈ ਗਈ ਹੋਈ ਸੀ।
ਮੱਥਾ ਟੇਕਣ ਆਈ। ਹੂੰ।
ਵੈਸੇ ਤਾਂ ਚਲੋ ਉੱਦਾਂ ਵੀ ਇਕੱਠ ਰਹਿੰਦਾ, ਪਰੰਤੂ ਇੱਕ ਮੇਨ ਜੋੜ ਮੇਲਾ ਹੁੰਦਾ, ਕੋਈ ਗੁਰਪੁਰਬ, ਮੇਲੇ ਪੁਰਬ ਹੈ ਨਾ, ਸ਼ਹੀਦੀ ਦਿਹਾੜੇ ਹੁੰਦੇ ਨੇ, ਸੰਗਤਾਂ ਆਪਾਂ ਸਾਰੇ ਗੁਰੂ ਘਰ ਜਾਂਦੇ ਹਾਂ, ਇਸ ਕਰਕੇ ਸੰਗਤ ਵੱਡੀ ਮਾਤਰਾ ਦੇ ਵਿੱਚ ਉੱਥੇ ਗਈ ਹੋਈ ਸੀ।
ਹੂੰ। ਹੂੰ।
ਚਾਰ ਜੂਨ ਨੂੰ ਸਵੇਰੇ ਹੀ ਤਕਰੀਬਨ ਚਾਰ ਵਜੇ ਦੇ ਕਰੀਬ ਜਿਹੜਾ ਮਿਲਟਰੀ ਵੱਲੋਂ ਪਹਿਲਾ ਬੰਬ ਧਮਾਕਾ ਹੈ ਉਹ ਸ੍ਰੀ ਸਰੋਵਰ ਸਾਹਿਬ ਤੇ ਕੀਤਾ ਗਿਆ।
ਚਾਰ ਜੂਨ ਨੂੰ ਕਿੰਨੇ ਵਜੇ?
ਹਾਂ, ਚਾਰ ਜੂਨ ਨੂੰ ਸਵੇਰੇ ਸਵੇਰੇ ਜੀ।
ਸਵੇਰੇ?
ਉਹ ਉਹ ਬੰਬ ਧਮਾਕਾ ਹੋਣ ਤੋਂ ਬਾਅਦ ਫਿਰ ਗੋਲੀ ਚੱਲ ਪਈ, ਗੋਲੀ ਸ਼ੁਰੂ ਹੋ ਗਈ ਜੀ। ਅੰਦਰੋਂ ਵੀ ਗੋਲੀ ਚੱਲੀ, ਬਾਹਰੋਂ ਵੀ ਗੋਲੀ ਚੱਲੀ, ਗੋਲੀ ਚੱਲਦੀ ਰਹੀ ਚਾਰ ਜੂਨ ਨੂੰ ਸ਼ਾਮ ਤੱਕ।
ਹੂੰ। ਹੂੰ।
ਤੇ ਚਾਰ ਜੂਨ ਨੂੰ ਅਸੀਂ ਤੇ ਆਪਣੇ ਗੁਰੂ ਰਾਮਦਾਸ ਸਰਾਂ ਦੇ ਵਿੱਚ ਹੀ ਰਹੇ ਚਾਰ ਜੂਨ ਨੂੰ ਵੀ। ਤੇ ਨਹੀਂ, ਬਾਹਰ ਨਹੀਂ ਨਿਕਲੇ ਅਸੀਂ।
ਤੁਸੀਂ ਬਾਹਰ ਨਹੀਂ ਨਿਕਲੇ?
ਵਿੱਚ ਦੀ ਕਦੇ ਗੋਲੀਬਾਰੀ ਥੋੜ੍ਹੀ ਜਿਹੀ ਘੱਟ ਸੀ, ਅਸੀਂ ਪ੍ਰਸਾਦਾ ਪਾਣੀ ਲੰਗਰ 'ਚ ਲੁਕ ਛਿਪ ਕੇ ਛਕ ਕੇ ਆਏ ਹਾਂ ਉਸ ਦਿਨ।
ਪ੍ਰਸ਼ਾਦਾ ਚੱਲਦਾ ਸੀ ਉਸ ਸਮੇਂ ਜਦ ਗੋਲੀ ਚੱਲ ਰਹੀ ਸੀ?
ਹਾਂ, ਲੰਗਰ ਚੱਲ ਰਿਹਾ ਸੀ, ਲੰਗਰ ਚੱਲ ਰਿਹਾ ਸੀ ਅੰਦਰ, ਜੋ ਵੀ ਅੰਦਰ ਸੀ ਸੰਗਤ ਉਹਨੇ ਤਾਂ ਲੰਗਰ ਛਕਣਾ ਹੀ ਸੀ।
ਹਾਂ।
ਐ ਵੇਲੇ ਕੁ ਵੇਲੇ ਕੋਈ ਪਰਦੇ ਨਾਲ ਹੈ ਨਾ, ਅਸੀਂ ਵੀ ਲੰਗਰ ਛਕ ਕੇ ਆਏ ਹਾਂ ਉਸ ਦਿਨ।
ਲੁੱਕ ਕੇ।
ਹਾਂ, ਲੁਕ ਛੁਪ ਕੇ ਲੰਗਰ ਗੁਰੂ ਰਾਮਦਾਸ ਸਰਾਂ ਦੇ ਸਾਹਮਣੇ ਹੀ ਲੰਗਰ ਹੈ ਅਤੇ ਹੁਣ ਵੀ ਉੱਦਾਂ ਹੀ ਹੈ ਨਾ, ਉੱਥੇ ਲੰਗਰ ਛਕ ਕੇ ਆਏ ਹਾਂ।
ਹਾਂ। ਜੀ ਜੀ।
ਚਾਰ ਜੂਨ ਦੀ ਸ਼ਾਮ ਨੂੰ ਵੀ ਮਤਲਬ ਗੋਲੀ ਚੱਲਦੀ ਰਹੀ, ਰਾਤ ਨੂੰ ਵੀ ਰੁਕ ਰੁਕ ਕੇ ਗੋਲੀ ਹੈ ਜਿਹੜੀ ਚੱਲਦੀ ਰਹੀ। ਪੰਜ ਜੂਨ ਨੂੰ ਫਿਰ ਗੋਲੀ ਦੇ ਵਿੱਚ ਕਾਫੀ ਵਾਧਾ ਹੋ ਗਿਆ। ਜਦੋਂ ਪੰਜ ਜੂਨ ਆਉਂਦੀ ਹੈ ਨਾ, ਪੰਜ ਜੂਨ ਨੂੰ ਗੋਲਾਬਾਰੀ ਦੇ ਵਿੱਚ ਕਾਫੀ ਵਾਧਾ ਹੋ ਗਿਆ, ਅੰਦਰੋਂ ਵੀ ਅਤੇ ਬਾਹਰੋਂ ਵੀ। ਅਤੇ ਉਹ ਉਹ ਗੋਲੀਆਂ ਦੀ ਕੰਨਾਂ ਮਤਲਬ ਜਿਹੜੀ ਆਵਾਜ਼ ਅੱਜ ਵੀ ਕੰਨਾਂ ਦੇ ਵਿੱਚ ਉਹ ਰੜਕਦੀ ਹੈ, ਜਿਸ ਤਰ੍ਹਾਂ ਉੱਥੇ ਗੋਲੀਬਾਰੀ ਹੁੰਦੀ ਰਹੀ। ਪੰਜ ਜੂਨ ਦੀ ਸ਼ਾਮ ਨੂੰ ਫਿਰ ਕੀ ਹੁੰਦਾ ਜੀ, ਮਤਲਬ ਜਿਹੜੇ ਸਾਡੇ ਮੌਜੂਦ ਵਿਅਕਤੀ ਸੀ, ਜਿਵੇਂ ਜਥੇਦਾਰ ਭਲਵਾਨ ਸਾਹਿਬ ਮੇਰੇ ਨਾਨਾ ਜੀ ਸੀ, ਜਥੇਦਾਰ ਮਹਿੰਦਰ ਸਿੰਘ ਕਾਹਨ ਲਈ, ਹੋਰ ਅਤੇ ਜਿਹੜੇ ਇਲਾਕੇ ਦੇ ਸੱਜਣ, ਉਹਨਾਂ ਨੇ ਕੋਈ ਆਪਣਾ ਫੈਸਲਾ ਕੀਤਾ। ਸਾਨੂੰ ਪੰਜ ਜੂਨ ਨੂੰ ਗੁਰੂ ਰਾਮਦਾਸ ਸਰਾਂ ਦੇ ਵਿੱਚੋਂ ਬਦਲ ਕੇ ਸਾਰੇ ਜਥੇ ਵਾਲੇ ਜਿਹੜੀ ਸੰਗਤ ਸੀ ਉਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਲੈ ਗਏ।
ਹੂੰ।
ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਦੋਂ ਲੈ ਕੇ ਗਏ ਜੀ, ਉੱਥੇ ਅਸੀਂ ਰਹੇ, ਮਤਲਬ ਗੋਲਾਬਾਰੀ ਬਹੁਤ ਤੇਜ਼ ਸੀ ਉਦੋਂ, ਅਤੇ ਕਿਉਂਕਿ ਉਹਦਾ ਵਿੱਚੋਂ ਵਿੱਚ ਦੀ ਉਹ ਲੰਘ ਕੇ ਜਾਣਾ ਸੀ, ਅਤੇ ਗੋਲਾਬਾਰੀ ਤੇਜ਼ ਹੋਣ ਕਾਰਨ ਪਾਣੀ ਕੱਟ ਗਿਆ ਸੀ, ਬਿਜਲੀ ਵਗੈਰਾ ਕੱਟ ਗਈ ਸੀ, ਪ੍ਰਸਾਦੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ ਬਿਲਕੁਲ ਹੀ।
ਅੱਛਾ, ਰੁਕ ਗਿਆ ਸੀ।
ਹਾਂ, ਸਾਰਾ ਕੁਛ ਬੰਦ ਹੋ ਚੁੱਕਿਆ ਸੀ।
ਅੱਛਾ।
ਅਤੇ ਪੰਜ ਦੀ ਰਾਤ ਨੂੰ ਤਾਂ ਫਿਰ, ਕਿਉਂਕਿ ਪੰਜ ਦੀ ਰਾਤ ਨੂੰ ਮਿਲਟਰੀ ਦਾਖਲ ਹੋ ਗਈ ਦਰਬਾਰ ਸਾਹਿਬ ਦੇ ਵਿੱਚ।
ਹੂੰ।
ਪੰਜ ਦੀ ਰਾਤ ਨੂੰ ਜੀ ਮਤਲਬ ਬਹੁਤ ਭਾਰੀ ਮਾਤਰਾ ਦੇ ਵਿੱਚ ਗੋਲੇ, ਬੰਬ, ਉਸ ਦਿਨ ਟੈਂਕ ਵੀ, ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਟੈਂਕ ਵੀ ਐਂਟਰ ਹੋ ਗਏ ਸੀ ਰਾਤ ਨੂੰ ਪੰਜ ਪੰਜ ਦੀ ਰਾਤ ਨੂੰ ਜੀ।
ਪੰਜ ਤਰੀਕ ਰਾਤ ਨੂੰ।
ਅਤੇ ਉਹ ਟੈਂਕ, ਤੋਪਾਂ ਦੇ ਗੋਲੇ ਚੱਲਦੇ ਰਹੇ, ਸਾਰੀ ਰਾਤ ਚੱਲਦੇ ਰਹੇ, ਕਿਉਂਕਿ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ। ਜਿਵੇਂ ਹੁਣ ਅੱਜ ਵੀ ਚਾਰ ਜੂਨ ਹੈ, ਮਤਲਬ ਇੰਨੀ ਉਹ ਗਰਮੀ ਸੀ, ਇੱਦੋਂ ਵੱਧ ਸੀ। ਅਤੇ ਇਸ ਕਰਕੇ ਜਿਹੜਾ ਸਾਡੀਆਂ ਮਤਲਬ ਪਸੀਨਾ ਆਇਆ ਹੋਇਆ ਸੀ, ਅਸੀਂ ਆਪਣੀਆਂ ਜਿਹੜੀਆਂ ਬਨੈਣਾਂ ਕੱਪੜੇ ਕਹਿ ਦਈਏ, ਪਸੀਨਾ ਆਇਆ ਆ, ਉਹ ਨਿਚੋੜ ਨਿਚੋੜ ਕੇ ਆਪਣੇ ਮੂੰਹ ਨੂੰ ਲਾ ਕੇ ਮਤਲਬ ਹੈ ਨਾ ਆਪਣੀ ਪਿਆਸ ਬੁਝਾਉਂਦੇ ਰਹੇ ਸੀ।
ਆਪਣੇ ਤਨ ਤੇ ਪਾਇਆ ਕੱਪੜਾ ਤੁਸੀਂ ਨਿਚੋੜ ਕੇ ਉਹਦਾ ਪਸੀਨਾ ਪੀਤਾ ਪਿਆਸ ਬੁਝਾਉਣ ਵਾਸਤੇ।
ਹਾਂ ਹਾਂ ਬਿਲਕੁਲ, ਪਿਆਸ ਬੁਝਾ, ਕਿਉਂਕਿ ਪਾਣੀ ਦਾ ਪ੍ਰਬੰਧ ਨਹੀਂ ਸੀ ਕੋਈ। ਉਹ ਪਿਆਸ ਅਸੀਂ ਬੁਝਾਉਂਦੇ ਰਹੇ। ਫਿਰ ਛੇ ਜੂਨ ਆ ਜਾਂਦੀ ਹੈ ਜੀ। ਛੇ ਜੂਨ ਨੂੰ ਸਵੇਰੇ ਤਕਰੀਬਨ ਚਾਰ ਪੰਜ ਵਜੇ ਦੇ ਕਰੀਬ ਮਤਲਬ ਸਾਡੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚੋਂ ਕੋਈ ਸੌ ਡੇਢ ਸੌ ਬੰਦਿਆਂ ਨੂੰ, ਵਿੱਚੇ ਬੀਬੀਆਂ ਬੱਚੇ ਰਲੇ ਮਿਲੇ, ਕਿਉਂਕਿ ਹਨੇਰਾ ਹੋਇਆ ਪਿਆ ਸੀ, ਮਤਲਬ ਉੱਥੇ ਆਵਾਜ਼ ਮਾਰੀ ਵੀ ਬਾਹਰ ਆ ਜਾਓ, ਅਤੇ ਉੱਥੋਂ ਕੱਢ ਕੇ ਸਮੁੰਦਰੀ ਹਾ ਆਪਣੇ ਸਮੁੰਦਰੀ ਹਾਲ ਦੇ ਵਿੱਚੋਂ ਬਾਹਰ ਕੱਢ ਕੇ ਨਾ ਗੁਰੂ ਰਾਮਦਾਸ ਸਰਾਂ ਦੇ ਮਤਲਬ ਜਿਹੜਾ ਇੱਕ ਵਿਚਕਾਰ ਵਿਹੜਾ ਬਣਿਆ ਹੋਇਆ ਅੱਜ ਵੀ ਆ ਉਹ, ਪਰ ਉਸ ਟਾਈਮ ਉਹ ਨਾ ਬਰਾਂਡੇ ਸੀ, ਨੀਵਾਂ ਸੀ ਕਹਿਣ ਤੋਂ ਭਾਵ ਮੇਰਾ, ਅਤੇ ਉਹਦੇ ਵਿਚਕਾਰ ਇੱਕ ਇਸ਼ਨਾਨ ਘਰ ਬਣਿਆ ਹੋਇਆ ਸੀ, ਹੁਣ ਹੁਣ ਉਹ ਢਾਹ ਦਿੱਤਾ ਗਿਆ।
ਹੂੰ। ਹੂੰ। ਹੂੰ।
ਅਤੇ ਉੱਥੇ ਲਿਜਾ ਕੇ ਉਹ ਜਿਹੜਾ ਸੌ ਡੇਢ ਸੌ ਬੰਦਾ ਸੀ, ਸਾਰੇ ਹੀ ਬੀਬੀਆਂ ਬੱਚੇ, ਉਹ ਜ਼ਿਆਦਾਤਰ ਉਹਨਾਂ ਵਿੱਚੋਂ ਸੰਗਰੂਰ ਇਲਾਕੇ ਦੇ ਹੀ ਸੀ, ਕਿਉਂਕਿ ਜਥਾ ਸੰਗਰੂਰ ਦਾ ਸੀ, ਧੂਰੀ ਦੇ ਲਾਗੇ ਬੰਨੇ ਪਿੰਡਾਂ ਦਾ।
ਹੂੰ।
ਅਤੇ ਉਹ ਸਾਰੇ ਦੇ ਸਾਰੇ ਜੀ ਉੱਥੇ ਗੋਲੀਆਂ ਮਾਰ ਮਾਰ, ਬੰਬ ਮਾਰ ਕੇ ਸਾਰੇ ਦੇ ਸਾਰੇ ਸ਼ਹੀਦ ਕਰਤੇ
ਵਿੱਚੇ ਬੀਬੀਆਂ, ਵਿੱਚੇ ਬੱਚੇ।
ਸਾਰਾ ਕੁਛ ਜੀ। ਉੱਥੇ ਕੋਈ ਨਹੀਂ ਦੇਖਿਆ ਕਿਸੇ ਨੇ।
ਤੇ ਉਹ ਤੋਂ ਘੰਟਾ ਕੁ ਅੱਧਾ ਘੰਟਾ ਬਾਅਦ ਜਦੋਂ ਉਹਨਾਂ ਨੂੰ ਮਤਲਬ ਸ਼ਹੀਦ ਕਰ ਦਿੱਤਾ ਗਿਆ, ਉਦੋਂ ਬਾਅਦ ਜਿਹੜਾ ਅਗਲਾ ਜਥਾ, ਜਥਾ ਕਹਿ ਲਈਏ, ਗਰੁੱਪ ਕਹਿ ਲਈਏ, ਜੋ ਮਰਜ਼ੀ ਕਹਿ ਲਈਏ ਆਪਾਂ ਇਹਨਾਂ ਨੂੰ, ਹੈ ਨਾ, ਉਹਦੇ ਵਿੱਚ ਸੌ ਡੇਢ ਸੌ ਦੇ ਕਰੀਬ ਅਸੀਂ ਤੇ ਮੈਂ ਉਹ ਉਹ ਗਰੁੱਪ ਦੇ ਮੈਂ ਵਿੱਚ ਸੀ, ਜਿਹੜਾ ਦੂਸਰਾ ਸੀ।
ਦੂਸਰੇ ਗਰੁੱਪ ਦੇ ਵਿੱਚ ਤੁਸੀਂ ਸੀ।
ਸਾਨੂੰ ਵੀ ਲਿਜਾ ਕੇ ਉੱਥੇ ਮਤਲਬ ਬਹਾਇਆ ਗਿਆ ਉਸੇ ਵਿਹੜੇ 'ਚ, ਤੇ ਉੱਥੋਂ ਜਦੋਂ ਸਾਨੂੰ ਬਿਠਾ ਲਿਆ ਜੀ, ਉੱਤੋਂ ਬੰਬ ਸਿੱਟਿਆ ਗਿਆ। ਤੇ ਬੰਬ ਸਿੱਟਿਆ ਜਦੋਂ, ਮਤਲਬ ਹਫੜਾ ਦਫੜੀ ਦਾ ਤੁਹਾਨੂੰ ਪਤਾ ਹੀ ਹੈ ਨਾ ਪੈਣੀ ਸੀ। ਗੁਰੂ ਰਾਮਦਾਸ ਸਰਾਂ ਦੇ ਜਿਹੜੇ ਕਮਰੇ ਸੀ ਉਹਨਾਂ 'ਚ ਵੀ ਸਾਹਮਣੇ ਅੱਗ ਲੱਗੀ ਪਈ ਸੀ, ਮਤਲਬ ਹਨੇਰ ਕੁੱਪ, ਮਤਲਬ ਅੱਗ ਲੱਗੀ ਹੈ ਨਾ, ਬੁਰਾ ਹਾਲ ਬਾਂਕੇ ਦਿਹਾੜੇ ਹੋਇਆ ਪਿਆ ਸੀ ਜੀ ਉੱਥੇ। ਤੇ ਉੱਥੇ ਕੀ ਹੁੰਦਾ ਫਿਰ, ਸਾਨੂੰ ਜਦੋਂ ਉੱਥੇ ਬਹਾ ਕੇ ਉੱਥੇ ਬੰਬ ਸਿੱਟਿਆ ਜਾਂਦਾ ਹੈ, ਮਤਲਬ ਸਾਡੇ ਵਿੱਚੋਂ ਵੀ ਤਕਰੀਬਨ ਅੱਧੇ ਬੰਦੇ ਨੇ ਜਿਹੜੇ ਉਹ ਮਤਲਬ ਗੁਰੂ ਨੂੰ ਪਿਆਰੇ ਹੋ ਜਾਂਦੇ ਨੇ ਜੀ, ਸ਼ਹੀਦੀ ਪਾ ਜਾਂਦੇ ਨੇ ਉੱਥੇ।
ਇਹ ਸਾਰਾ ਜਦੋਂ ਬੰਬ ਡਿੱਗਿਆ, ਤੁਹਾਡਾ ਤੁਹਾਨੂੰ ਹੋਸ਼ੋ ਹਵਾਸ ਸੀਗਾ ਪੂਰਾ ਵੀ ਕਿਸ ਤਰੀਕੇ ਨਾਲ ਬੰਬ ਡਿੱਗ ਰਿਹਾ?
ਹਾਂ ਹਾਂ, ਉੱਤੋਂ ਬੰਬ ਡਿੱਗਿਆ ਜੀ। ਉਹ ਵਿਚਕਾਰ ਮੈਂ ਤੁਹਾਨੂੰ ਦੱਸਦਾ ਵੀ ਹਰ ਬੰਦਾ ਚਲੋ ਹੈ ਨਾ, ਜਦੋਂ ਕੋਈ ਬਿਪਤਾ ਪੈਂਦੀ ਆਪਾਂ ਇੱਥੇ ਬੈਠੇ ਹਾਂ, ਕੋਈ ਆਪਾਂ ਭੱਜਾਂਗੇ।
ਬਿਲਕੁਲ।
ਹਾਂ, ਮੈਂ ਵੀ ਜਦੋਂ ਉੱਥੋਂ ਭੱਜਿਆ ਜੀ, ਪਿੱਛੇ ਇੱਕ ਰਜਾਈਆਂ ਦਾ ਮਤਲਬ ਢੇਰ ਲੱਗਿਆ ਹੋਇਆ ਸੀ, ਮੈਂ ਉਹਨਾਂ ਦੇ ਵਿੱਚ ਮਤਲਬ ਲੁਕਣ ਦੀ ਕੋਸ਼ਿਸ਼ ਕੀਤੀ ਆਪਣੀ, ਪਰ ਉਹਨਾਂ ਰਜਾਈਆਂ ਨੂੰ ਅੱਗ ਲੱਗੀ ਹੋਈ ਸੀ।
ਹੂੰ। ਹੋਏ ਹੋਏ।
ਤੇ ਉਹਨਾਂ ਅੱਗ ਦੇ ਵਿੱਚੋਂ ਨਿਕਲ ਕੇ, ਉਹ ਰਜਾਈਆਂ ਦੇ ਵਿੱਚੋਂ ਲੱਗੀ ਅੱਗ ਦੇ ਵਿੱਚੋਂ ਨਿਕਲ ਕੇ ਜੀ ਮੈਂ ਐਂ ਬਰਾਂਡੇ 'ਚ ਬਹਿ ਗਿਆ।
ਹੂੰ।
ਮੇਰੇ ਉੱਤੇ ਦੋ ਚਾਰ ਸਿੰਘ ਬਜ਼ੁਰਗ ਕਿੱਥੋਂ ਦੇ ਸੀ ਨਹੀਂ, ਉਹ ਮੇਰੇ ਉੱਤੇ ਹੋਰ ਡਿੱਗ ਪਏ। ਸਾਡਾ ਬਚਣ ਦਾ ਕਾਰਨ ਇਹ ਹੋ ਗਿਆ ਵੀ ਅਸੀਂ ਉਸ ਪਾਸੇ ਬਹਿ ਗਏ ਜਾ ਕੇ ਜਿੱਧਰ ਮਿਲਟਰੀ ਬੈਠੀ ਸੀ। ਜਿਹੜੇ ਉਹਦੇ ਆਪੋਜੀਟ ਨੂੰ ਲੋਕ ਭੱਜੇ, ਉਹ ਉਹਨਾਂ ਨੇ ਗੋਲੀਆਂ ਮਾਰ ਮਾਰ ਕੇ ਉਹ ਮੌਕੇ 'ਤੇ ਸਾਰੇ ਮਾਰ ਦਿੱਤੇ ਗਏ।